ਇਕਾ ਬਾਣੀ ਇਕ ਗੁਰ ਏਕੋ ਸ਼ਬਦ ਵਿਚਾਰ, ਏਕੋ ਸ਼ਬਦ। ਸੱਚਾ ਸੌਦਾ ਹੱਟ ਸੱਚ ਸੱਚਾ ਰਤਨੀ ਭਰੇ ਭੰਡਾਰ, ਰਤਨੀ ਭਰੇ ਭੰਡਾਰ। ਗੁਰ ਕਿਰਪਾ ਤੇ ਪਾਈਅਨ ਜੇ ਦੇਵੈ ਦੇਵਣ ਹਾਰ, ਜੇ ਦੇਵੈ ਦੇਵਣ ਹਾਰ। ਸੱਚਾ ਸੌਦਾ ਲਾਭ ਸਦਾ ਖਟਿਆ ਨਾਮ ਅਪਾਰ, ਖਟਿਆ ਨਾਮ ਅਪਾਰ। ਅਸੀਂ ਸਭ ਨੇ ਰਲ ਕੇ ਜੋ ਸ਼ਬਦ ਗਾਇਨ ਕੀਤਾ, ਸ਼ਬਦ ਦੀ ਇਹ ਪੰਕਤੀ ਬਹੁਤ ਪਾਪੂਲਰ ਹੈ। ਆਮ ਤੌਰ ਤੇ ਜਿਹੜੇ ਸੱਜਣ gurbani ਦੀ ਵਿਆਖਿਆਵਾਂ ਕਰਦੇ ਹਨ, ਉਹ ਇਸ ਪੰਕਤੀ ਨੂੰ ਕੋਟ ਕਰਦੇ ਹਨ। ਇਹ ਗੱਲ ਵੱਖਰੀ ਹੈ ਕਿ ਗਾਇਆ ਘੱਟ ਜਾਂਦਾ ਹੈ। ਅੱਜ ਦੀ ਵਿਚਾਰ ਸਾਂਝ ਕਰਨ ਤੋਂ ਪਹਿਲਾਂ ਮੈਂ ਇਹ ਜ਼ਰੂਰ ਬੇਨਤੀ ਕਰਨਾ ਚਾਹੁੰਦਾ ਕਿ ਜੇਕਰ ਮੈਂ ਮੰਨ ਲਵਾਂ ਕਿ ਅੱਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਉਤਸਵ ਹੈ ਔਰ ਮੈਂ ਗਿਆਰਾਂ, ਇੱਕੀ, ਇਕੱਤੀ ਜਾਂ ਇੱਕ ਸੌ ਇੱਕ ਅਖੰਡ ਪਾਠ ਰੱਖ ਦਿਆਂ ਐਜ਼ ਏ ਪ੍ਰਬੰਧਕ ਔਰ ਐਜ਼ ਏ ਸੰਗਤ, ਤਾਂ ਮੇਰਾ ਸਾਰਾ ਧਿਆਨ ਅਖੰਡ ਪਾਠ ਨੂੰ ਕਰਕੇ, ਸੰਪੂਰਨ ਕਰਕੇ, ਪ੍ਰਸ਼ਾਦ ਲੈ ਕੇ ਘਰ ਜਾਣ ਤੱਕ ਹੋਏਗਾ। ਲੇਕਿਨ ਮੇਰੀ ਕੋਈ ਇੱਛਾ ਨਹੀਂ ਹੋਏਗੀ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਕੀ ਹੈ। ਸਾਡੇ ਅਕਾਲ ਤਖਤ ਦੀ ਰਹਿਤ ਮਰਿਆਦਾ ਅਤੇ ਗੁਰਮਤਿ ਦਾ ਸਿਧਾਂਤ ਸਾਨੂੰ ਇਹ ਨਹੀਂ ਸਿਖਾਉਂਦਾ ਕਿ ਅਸੀਂ ਸਬਜੈਕਟ ਤੋਂ ਟ੍ਰਿਗਰ ਹੋਈਏ। ਜੋ ਸਬਜੈਕਟ ਤੋਂ ਟ੍ਰਿਗਰ ਹੋ ਜਾਂਦੇ ਨੇ, ਗੁਰੂ ਪਾਤਸ਼ਾਹ ਉਹਨਾਂ ਨੂੰ ਅੰਨਾ ਕਹਿੰਦੇ ਨੇ। ਅੰਨੇ ਸੇ ਅੰਨੇ ਸੇ ਨਾ ਆਖੀਆਂ ਜਿਨ ਮੁਖ ਲੋਏ ਨਾਏ, ਉਹਨਾਂ ਨੂੰ ਅੰਨਾ ਨਹੀਂ ਕਹਿੰਦੇ ਜਿਨ੍ਹਾਂ ਦੀਆਂ ਅੱਖਾਂ ਨਹੀਂ ਨੇ। ਅੰਨੇ ਸੇ ਹੀ ਨਾਨਕਾ ਖਸਮੋ ਕੁੱਥੇ ਜਾਏ। ਜੋ ਸੱਚ ਤੋਂ ਪਰੇ ਚਲੇ ਜਾਂਦੇ ਨੇ, ਉਹਨੂੰ ਗੁਰੂ ਪਾਤਸ਼ਾਹ ਅੰਨਾ ਕਹਿੰਦੇ ਨੇ। ਅਸੀਂ ਆਪਣੀ ਪੜਚੋਲ ਕਰਨੀ ਹੈ ਕਿ ਮੈਂ ਅੰਨਿਆਂ ਵਾਲੇ ਕੰਮ ਕਰ ਰਿਹਾ, ਜੋ ਕਿ ਸ਼ਬਦ ਵਿੱਚ ਆਇਆ ਅੰਧਾ ਅੰਧ ਕਮਾਏ। ਮਨੁੱਖ ਅੰਨੇ ਕੰਮ ਕਿਉਂ ਕਰਦਾ ਔਰ ਅੰਨਾ ਅੰਨਾ ਅੰਧ ਕਮਾਏ ਵਾਲੇ ਜੀਵਨ ਵਿੱਚ ਕਿਉਂ ਪੈਂਦਾ ਹੈ? ਕਿਉਂਕਿ ਉਸ ਨੂੰ ਸਮਝ ਨਹੀਂ ਹੈ ਕਿ ਮੈਨੂੰ ਕਰਨਾ ਕੀ ਹੈ। ਸਮਝਾਇਆ ਹੈ ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਕੁਫਕੜੇ ਸਭ ਮੁੱਕਦੀ ਚੱਲੀ ਰਹਿਣ। ਲੇਕਿਨ ਅਸੀਂ ਉਸ ਨੂੰ ਵਿਸਾਰ ਕੇ ਬੈਠੇ ਹਾਂ ਔਰ ਅਸੀਂ ਆਪਣੇ ਆਪ ਨੂੰ ਐਸਕੇਪ ਕਰਨ ਵਾਸਤੇ ਐਸਾ ਢੰਗ ਲੱਭਦੇ ਹਾਂ। ਫਰਜ਼ ਕਰੋ ਅਖੰਡ ਪਾਠ ਗਿਆਰਾਂ ਜਾਂ ਇਕੱਤੀ ਰੱਖਣੇ ਪਏ, ਉਹਦੇ ਵਿੱਚ ਆ ਕੇ ਬੜੀ ਸਤਿਕਾਰ ਪਿਆਰ ਨਾਲ ਪਾਠ ਤਾਂ ਰੱਖਿਆ, ਰੱਖ ਕੇ ਕੰਪਲੀਟ ਕਰਕੇ ਮੈਂ ਘਰ ਚਲਾ ਗਿਆ, ਮੈਨੂੰ ਬਦਲਣਾ ਨਹੀਂ ਪਿਆ। ਸਾਧ ਸੰਗਤ ਜੀ, ਅਸੀਂ ਬਰਥਡੇ ਵੀ ਮਨਾਉਂਦੇ ਹਾਂ, ਹੈਪੀ ਨਿਊ ਈਅਰ ਵੀ ਮਨਾਉਂਦੇ ਹਾਂ, ਲੇਕਿਨ ਜਿਸ ਪਲ ਅਸੀਂ ਚੇਂਜ ਹੋ ਜਾਂਦੇ ਹਾਂ, ਉਸ ਪਲ ਤੋਂ ਬਾਅਦ ਸਾਡਾ ਸਦੀਵੀ ਬਰਥਡੇ ਹੁੰਦਾ ਹੈ, ਉਸ ਪਲ ਸਾਡਾ ਸਦੀਵੀ ਹੈਪੀ ਨਿਊ ਈਅਰ ਹੁੰਦਾ ਹੈ। ਪਰ ਜੇ ਅਸੀਂ ਪੁਰਾਣੇ ਰਹੀਏ ਤਾਂ ਹੈਪੀ ਨਿਊ ਈਅਰ ਨਹੀਂ ਰਹਿੰਦਾ, ਬਣਦਾ ਨਹੀਂ ਹੈ, ਸਾਡਾ ਨਵਾਂ ਬਰਥ ਵੀ ਨਹੀਂ ਹੁੰਦਾ। ਇਹ ਚੀਜ਼ ਜਦੋਂ ਅਸੀਂ ਕੋਈ ਗੁਰਪੁਰਬ ਮਨਾਉਂਦੇ ਹਾਂ ਤਾਂ ਗੁਰਪੁਰਬ ਵਿੱਚ ਅਸੀਂ ਆਪਣਾ ਇਹ ਫਰਜ਼ ਸਮਝੀਏ ਕਿ ਮੈਨੂੰ ਅੱਜ ਗੁਰਪੁਰਬ ਵਿੱਚ ਕੀ ਸੇਧ ਮਿਲੀ, ਮੈਂ ਕਿਹੜੀ ਨਵੀਂ ਚੀਜ਼ ਗੁਰੂ ਪਾਤਸ਼ਾਹ ਜੀ ਦੀ ਸੁਣ ਕੇ ਆਪਣੇ ਜੀਵਨ 'ਤੇ ਢੁਕਾਈ, ਮੇਰੇ ਅੰਦਰ ਬਦਲਾਹਟ ਆਈ। ਕੱਲ੍ਹ ਤੋਂ ਜਦੋਂ ਮੈਂ ਆਪਣੇ ਜੀਵਨ ਦੇ ਸੰਗੀ ਸਾਥੀਆਂ, ਦੋਸਤਾਂ, ਮਿੱਤਰਾਂ, ਬਿਰਾਦਰੀ ਔਰ ਆਫਿਸ ਅੰਦਰ ਕਿਸੇ ਨੂੰ ਮਿਲਾਂਗਾ, ਉਹਨਾਂ ਨੂੰ ਮੇਰੇ ਸੁਭਾਅ ਵਿੱਚ ਚੇਂਜ ਆਵੇ, ਉਹਨਾਂ ਨੂੰ ਪਤਾ ਲੱਗੇ ਕਿ yesterday I celebrated Guru Granth Sahib the Prakash Utsav and I, I am transformed. ਉਸ ਤੋਂ ਬਾਅਦ ਮੈਂ ਕਨਵਿੰਸ ਹੋ ਗਿਆ ਔਰ ਬਦੋ ਬਦੀ ਮੈਨੂੰ ਚੇਂਜ ਹੋਣਾ ਪਿਆ। ਇਸ ਕਰਕੇ ਮੇਰਾ ਸੁਭਾਅ ਹੁਣ ਇਸ ਤਰ੍ਹਾਂ ਦਾ ਚੰਗੇ ਵਾਲਾ ਬਣ ਗਿਆ ਹੈ। ਮੈਂ ਗੁਰੂ ਪਾਤਸ਼ਾਹ ਨੂੰ ਧੰਨਵਾਦ ਕਰਦਾ ਹਾਂ। ਸੋ ਅੱਜ ਅਸੀਂ ਜਦੋਂ ਇਸ ਪੰਕਤੀ ਨੂੰ ਟੇਕ ਰੱਖਿਆ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਤਾਂ ਇਹ ਮੈਸੇਜ ਆਪਣੇ ਆਪ ਵਿੱਚ ਇਹ ਵੀ ਸਾਨੂੰ ਸੁਨੇਹਾ ਦਿੰਦਾ ਕਿ ਸਾਨੂੰ ਇੱਕੋ ਬਾਣੀ ਨਾਲ ਜੁੜੇ ਰਹਿਣਾ ਚਾਹੀਦਾ, that is Sahib Sri Guru Granth Sahib ji ਦੀ ਬਾਣੀ। ਇਸ ਤੋਂ ਇਲਾਵਾ ਸਾਨੂੰ ਦੂਸਰਾ ਮੈਸੇਜ ਮਿਲਦਾ ਹੈ ਕਿ ਅਸੀਂ ਵੱਖਰੇ ਵੱਖਰੇ ਜਦੋਂ ਸਿਸਟਮ ਬਣਾ ਲੈਂਦੇ ਹਾਂ ਕਿ ਜੇਕਰ ਮੈਨੂੰ ਆਪਣਾ ਦੁੱਖ ਦੂਰ ਕਰਨਾ ਹੈ ਤਾਂ ਬੰਗਲਾ ਸਾਹਿਬ ਜਾਓ, ਜੇ ਮੈਨੂੰ ਨੌ ਨਿੱਧਾਂ ਅਠਾਰਾਂ ਸਿੱਧਾਂ ਚਾਹੀਦੀਆਂ ਤਾਂ ਸੀਸਗੰਜ ਜਾਓ। ਤਾਂ ਅਸੀਂ ਇਹ ਗੁਰੂਆਂ ਵਿੱਚ ਡਿਸਕ੍ਰਿਮੀਨੇਸ਼ਨ ਕਰਦੇ ਹਾਂ ਐਸ ਪਰ gurbani, ਇਹ ਸਾਨੂੰ ਸੋਭਦਾ ਨਹੀਂ। ਬਿਲਕੁਲ ਖਰੀਆਂ ਖਰੀਆਂ ਸਾਦੀਆਂ ਸਿੰਪਲ ਲੇਮੈਨ ਦੀ ਲੈਂਗੁਏਜ ਵਿੱਚ ਆਪ ਜੀ ਨਾਲ ਮੈਂ ਬਾਣੀ ਦੀ ਸਾਂਝ ਕਰ ਰਿਹਾ ਔਰ ਜੋ ਬਾਣੀ ਚੋਂ ਸਮਝ ਆਇਆ, ਬਾਣੀ ਸਾਨੂੰ ਵੱਖਵਾਦ ਨਹੀਂ ਸਿਖਾਉਂਦੀ। ਜਿਵੇਂ ਕਿ ਇਸ ਪੰਕਤੀ ਵਿੱਚ ਆਇਆ, ਇਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਅੰਦਰ ਜੇ ਵਿਚਾਰ ਹੋਵੇ ਤਾਂ ਸ਼ਬਦ ਦੀ ਵਿਚਾਰ ਹੋਵੇ, ਅਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਅੰਦਰ ਅਸੀਂ ਡਿਸਕ੍ਰਿਮੀਨੇਟ ਨਹੀਂ ਕਰ ਸਕਦੇ ਕਿ ਕਿਹੜੀ ਬਾਣੀ ਚੰਗੀ ਹੈ ਤੇ ਕਿਸੇ ਵੀ ਬਾਣੀ ਨੂੰ ਮੰਦੀ ਨਹੀਂ ਕਹਿ ਸਕਦੇ, ਕਿਸੇ ਬਾਣੀ ਨੂੰ ਉਦਾਸੀਨ ਨਹੀਂ ਕਹਿ ਸਕਦੇ। ਜਿਵੇਂ ਕਿ ਸਾਡੀ ਲਾਸਟ ਅੱਜ ਤੋਂ ਛੇ ਅੱਠ ਮਹੀਨੇ ਪਹਿਲਾਂ ਇੱਥੇ ਪ੍ਰੋਗਰਾਮ ਦੇ ਵਿਚਕਾਰ ਅਸੀਂ ਸਭ ਨੇ ਰਲ ਕੇ ਬਾਣੀ ਪੜ੍ਹੀ ਸੀ ਅਲਾਣੀਆਂ। ਅਲਾਣੀਆਂ ਨੂੰ ਸਮਝਿਆ ਜਾਂਦਾ ਮਰਨ ਤੋਂ ਬਾਅਦ ਪੜ੍ਹੀਆਂ ਜਾਂਦੀਆਂ, ਲੇਕਿਨ ਜਦੋਂ ਅਸੀਂ ਅਲਾਣੀਆਂ ਨੂੰ ਸਮਝਿਆ, ਉਹ ਮੇਰਾ ਨਵਾਂ ਜੀਵਨ ਸਵਾਰ ਕੇ ਮੈਨੂੰ ਨਵਾਂ ਬਣਾਉਣ ਵਾਸਤੇ ਧੰਨ ਸਿਰੰਦਾ ਜਾਣੀਐ, ਮੈਨੂੰ ਉਹਦੇ ਵਿੱਚ ਟਰਾਂਸਫਾਰਮ ਕੀਤਾ ਗਿਆ ਸੀ। ਉਹਦੀ ਵੀ ਬਾਹਰ ਸਾਡੀ ਵੋਲਿਊਮ ਇਕੱਤੀ ਨਵੀਂ ਸੀ ਡੀ ਲਾਂਚ ਕੀਤੀ ਗਈ ਹੈ, ਅਲਾਣੀਆਂ। ਉਹ ਇਸ ਤਰ੍ਹਾਂ ਹੀ ਅਸੀਂ ਸੋਹਿਲਾ ਸਾਂਝ ਕੀਤਾ ਸੀ। ਸੋਹਿਲਾ ਵੀ ਡੈਥ ਵਾਸਤੇ ਨਹੀਂ ਹੈ, ਸੋਹਿਲਾ ਰੱਬੀ ਮਿਲਾਪ ਵਾਸਤੇ ਹੈ। ਮਹਿਲਾ ਨੌਵਾਂ ਦੀ ਪੰਦਰਾਂ ਦਿਨ ਦੀ ਸਾਡੀ ਸੀ ਡੀ ਸਤਵੰਜਾ ਸ਼ਲੋਕਾਂ ਦੀ ਅਸੀਂ ਡਿਟੇਲ ਡਿਸਕਸ ਕੀਤਾ ਸੀ ਸਤਵੰਜਾ ਸ਼ਲੋਕਾਂ ਨੂੰ, ਤਾਂ ਅਸੀਂ ਸਮਝਿਆ ਸੀ ਇਹ ਵੀ ਉਦਾਸੀਨ ਬਾਣੀ ਨਹੀਂ ਹੈ। ਸੋ ਇਹ ਸਾਰੀ ਜਿਤਨੀ ਅਸੀਂ ਆਪਣੇ ਵੱਲੋਂ ਅੰਧ ਵਿਸ਼ਵਾਸ ਦੇ ਕਾਰਨ, ਆਪਣੀ ਮਨ ਦੀ ਐਸਕੇਪਿਜ਼ਮ ਦੀ ਆਦਤ ਦੇ ਕਾਰਨ ਇਗਨੋਰੈਂਟ ਐਰੋਗੈਂਟ ਹੋ ਕੇ ਜਿਹੜਾ ਅਸੀਂ ਉਸ ਨੂੰ ਬਾਣੀਆਂ ਦੇ ਵਿਚਕਾਰ ਵਿਤਕਰਾ ਕਰਦੇ ਹਾਂ, ਇਹ ਸਾਨੂੰ ਸ਼ੋਭਦਾ ਨਹੀਂ ਹੈ। ਔਰ ਇਹ ਸਾਰੇ ਸਬਜੈਕਟ ਨੂੰ ਅੱਜ ਸਾਂਝ ਕਰਨਾ ਬਹੁਤ ਜ਼ਰੂਰੀ ਹੈ। ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਸਮਝ ਕੇ ਮੱਥਾ ਟੇਕਦੇ ਹਾਂ, ਇਸ ਕਰਕੇ ਸਾਡਾ ਫਰਜ਼ ਬਣਦਾ ਹੈ ਹਰ ਬਾਣੀ ਨੂੰ ਨਮਰਤਾ ਨਾਲ ਸਮਝਣ ਦਾ ਯਤਨ ਕਰਿਆ ਕਰੀਏ। ਸੋ ਅੱਜ ਅਸੀਂ ਜੋ ਪੜ੍ਹਿਆ ਇਸ ਦਾ ਸਿਰਲੇਖ ਰਾਗ ਸੋਰਠ ਵਾਰ ਮਹਿਲੇ ਚੌਥੇ ਕੀ, ਇਹ ਵਾਰ ਹੈ, ਸੋਰਠ ਕੀ ਵਾਰ ਹੈ ਔਰ ਸੋਰਠ ਕੀ ਵਾਰ ਮਹਿਲੇ ਚੌਥੇ ਕੀ ਹੈ। ਇਹ ਬਣਤਰ ਟੂਕ ਮਾਤਰ ਬਾਣੀ ਦੀ ਬਣਤਰ, ਜਿਸ ਦੀ ਵਾਰ ਹੁੰਦੀ ਹੈ ਉਸ ਦਾ ਸਿਰਲੇਖ ਲਿਖਿਆ ਹੁੰਦਾ ਹੈ, ਲੇਕਿਨ ਜ਼ਰੂਰੀ ਨਹੀਂ ਕਿ ਸ਼ਲੋਕ ਉਹਦੇ ਹੋਣ, ਸ਼ਲੋਕ ਹੋਰ ਵੀ ਦਰਜ ਕੀਤੇ ਜਾ ਸਕਦੇ ਨੇ। ਇਹ ਟੈਕਨੀਕ ਗੁਰੂ ਨਾਨਕ ਪਾਤਸ਼ਾਹ ਜੀ ਦੀ ਜੁਗਤ ਅਨੁਸਾਰ ਗੁਰੂ ਅਰਜਨ ਪਾਤਸ਼ਾਹ ਨੇ ਅਡਾਪਟ ਕੀਤੀ। ਜਿਵੇਂ ਕਿ ਇਸ ਨੂੰ ਅਸੀਂ ਪੜ੍ਹਨ ਲੱਗੇ ਹਾਂ ਔਰ ਪੜ੍ਹਨ ਵੇਲੇ ਸਾਨੂੰ ਸਮਝ ਆਇਆ ਸੋਰਠ ਕੀ ਵਾਰ ਮਹਿਲੇ ਚੌਥੇ ਕੀ ਹੈ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਵਾਰ ਹੈ, ਲੇਕਿਨ ਜਦੋਂ ਉਸ ਪਹਿਲਾ ਪਹਿਲਾ ਸ਼ਲੋਕ ਆਇਆ ਤਾਂ ਲਿਖਿਆ ਸ਼ਲੋਕ ਮਹਿਲਾ ਤੀਜਾ।
ਵਾਰ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਹੈ, ਸ਼ਲੋਕ ਮਹਿਲਾ ਤੀਜਾ ਲਿਖਿਆ ਗਿਆ ਹੈ। ਇਹਦਾ ਮਤਲਬ ਇੰਝ ਹੁੰਦਾ ਹੈ ਕਿ ਵਾਰਾਂ ਦਰਅਸਲ ਪੌੜੀਆਂ ਹੁੰਦੀਆਂ ਨੇ। ਸੋ that means ਇਸ ਵਾਰ ਦੀ ਇਹ ਪੌੜੀ ਗੁਰੂ ਰਾਮਦਾਸ ਪਾਤਸ਼ਾਹ ਨੂੰ ਬਿਲੋਂਗ ਕਰਦੀ ਹੈ, ਲੇਕਿਨ ਇਸ ਪੌੜੀ ਨੂੰ ਸਮਝਣ ਵਾਸਤੇ ਕਿਸੇ ਵੀ ਗੁਰੂ ਪਾਤਸ਼ਾਹ ਦੇ ਸ਼ਲੋਕ ਲਗਾਏ ਜਾਂਦੇ ਨੇ। ਇਹਦੇ ਅੰਦਰ ਮਹਿਲਾ ਤੀਜਾ ਦੇ ਸ਼ਲੋਕ ਲਗਾਏ ਗਏ ਨੇ। ਅਸੀਂ ਰੋਜ਼ ਆਸਾ ਕੀ ਵਾਰ ਸੁਣਦੇ ਹਾਂ ਔਰ ਆਸਾ ਕੀ ਵਾਰ ਵਿੱਚ ਅਸੀਂ ਰੋਜ਼ ਸੁਣਦੇ ਹਾਂ ਵਾਰ ਸ਼ਲੋਕਾਂ ਨਾਲ। ਅੱਗੇ ਲਿਖਿਆ ਸ਼ਲੋਕ ਵੀ ਮਹਿਲੇ ਪਹਿਲੇ ਕੇ ਲਿਖੇ। ਇਹਦਾ ਮਤਲਬ ਜਿਹੜੀ ਆਸਾ ਕੀ ਵਾਰ ਸੀ, ਆਸਾ ਕੀ ਵਾਰ ਨੂੰ ਪੌੜੀਆਂ ਨੂੰ ਸਮਝਣ ਵਾਸਤੇ, ਸਬਜੈਕਟ ਨੂੰ ਉਭਾਰ ਕੇ, ਖੋਲ੍ਹ ਕੇ ਐਨਾਲਾਈਜ਼ ਕਰਨ ਵਾਸਤੇ, ਉਸ ਦੀ ਪੜਚੋਲ ਕਰਨ ਵਾਸਤੇ, ਸੌਖਿਆਂ ਕਰਨ ਵਾਸਤੇ ਨਾਲ ਜਿਹੜੇ ਸ਼ਲੋਕ ਸੀ ਉਹ ਵੀ ਗੁਰੂ ਨਾਨਕ ਪਾਤਸ਼ਾਹ ਦੇ ਸਨ, ਪਰ ਉਹਦੇ ਨਾਲ ਗੁਰੂ ਨਾਨਕ ਪਾਤਸ਼ਾਹ ਦੀ ਹਜ਼ੂਰੀ ਵੇਲੇ ਹੀ ਗੁਰੂ ਰਾਮ ਗੁਰੂ ਅੰਗਦ ਪਾਤਸ਼ਾਹ ਦੇ ਸ਼ਲੋਕ ਲਗਾਏ ਗਏ। ਇਸ ਕਰਕੇ ਮਹਿਲਾ ਦੂਜਾ ਦੇ ਇੱਕ ਨਹੀਂ ਆਸ਼ਕੀ ਜੈਸੇ ਸ਼ਲੋਕ ਉਹਦੇ ਵਿੱਚ ਪਾਏ ਗਏ। ਅੱਜ ਕੀ ਵਾਰ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਹੈ ਔਰ ਇਹਦੇ ਅੰਦਰ ਗੁਰੂ ਅਮਰਦਾਸ ਪਾਤਸ਼ਾਹ ਦੇ ਸ਼ਲੋਕ ਦਰਜ ਹਨ। ਪਰ ਵਾਰ ਮੀਨਸ ਪੌੜੀਆਂ। ਵਾਰ ਦੇ ਵਿੱਚ ਰਹਾਉ ਨਹੀਂ ਹੁੰਦਾ, ਕਿਉਂਕਿ ਵਾਰ ਪੌੜੀ ਹੁੰਦੀ ਹੈ। ਪੌੜੀ ਵਿੱਚ ਰਹਾਉ ਜੇ ਸਮਝਣਾ ਹੋਵੇ ਤੇ ਪੌੜੀ ਦਾ ਰਹਾਉ ਆਪਣੇ ਆਪ ਵਿੱਚ ਆਖਰੀ ਪੰਕਤੀ ਹੁੰਦਾ ਹੈ। The central idea of the Pauri lies in last verse. ਇਸ ਪੌੜੀ ਦੀ ਆਖਰੀ ਪੰਕਤੀ ਹੈ, ਹਰ ਗੁਰਮੁਖ ਨਾਮ ਅਰਾਧ ਕੂੜ ਪਾਪ ਲਹਿ ਜਾਵਈ। ਇਹਦਾ ਮਤਲਬ ਇੱਕ ਸਬਜੈਕਟ ਦਿੱਤਾ ਜਾ ਰਿਹਾ ਕਿ ਤੈਨੂੰ ਕੁਝ ਕਰਨਾ ਹੈ। ਗੁਰਮੁਖ ਦੇ ਖੱਖੇ ਨੂੰ ਸਿਹਾਰੀ ਹੈ। ਸਾਡੀ ਜਪਜੀ ਸਾਹਿਬ ਦੀ ਪੁਸਤਕ ਤੁਹਾਨੂੰ ਮਿਲੇਗੀ, ਸਚਿਆਰਾ ਕਿਵੇਂ ਬਣੀ ਹੈ, ਪੈਨ ਡਰਾਈਵ ਮਿਲੇਗੀ, ਜਿਹਦੇ 'ਚ ਅਸੀਂ ਬਵੰਜਾ ਪ੍ਰੋਗਰਾਮ ਕਰਕੇ ਢਾਈ ਸਾਲ ਲਗਾ ਕੇ ਸਾਰੇ ਜਪਜੀ ਸਾਹਿਬ ਨੂੰ ਸਮਝਿਆ ਸੀ। ਟੀ ਵੀ ਟੈਲੀਕਾਸਟ ਹੋ ਚੁੱਕਾ ਹੈ। ਉਹਦੇ ਵਿੱਚ ਜਦੋਂ ਮੈਂ ਬਿਲਕੁਲ ਇਨੋਸੈਂਟ ਬੱਚੇ ਵਾਂਗੂ ਪੜ੍ਹਨ ਦਾ ਯਤਨ ਕੀਤਾ ਤਾਂ ਮੈਂ ਹੈਰਾਨ ਰਹਿ ਗਿਆ ਜਦੋਂ ਆਇਆ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ। ਮੈਂ ਗ੍ਰਾਮਰ ਨੂੰ ਦੇਖਿਆ ਤੇ ਬਹੁਤ ਹੈਰਾਨ ਹੋਇਆ, ਪਰ ਵਿਸਮਾਦਤ ਹੋਇਆ ਕਿ ਗੁਰਮੁਖ ਦੇ ਖੱਖੇ ਨੂੰ ਸਿਹਾਰੀ ਲੱਗੀ ਹੋਈ ਹੈ। ਮੀਨਸ ਗੁਰੂ ਦੇ ਮੁਖ ਚੋਂ ਨਿਕਲੀ ਹੋਈ ਮਤ, ਆਵਾਜ਼, ਨਾਦ ਹੀ ਨਾਦੰ ਹੁੰਦਾ ਹੈ। ਗੁਰੂ ਦੇ ਮੁਖ ਚੋਂ ਨਿਕਲਿਆ ਸੁਨਿਆ ਹੀ ਵੇਦ ਹੁੰਦਾ ਹੈ। ਗੁਰਮੁਖ ਨਾਦੰ ਗੁਰਮੁਖ ਵੇਦੰ। ਔਰ ਗੁਰਮੁਖ ਦੇ ਖੱਖੇ ਨੂੰ ਸਿਹਾਰੀ ਹੈ। ਕਿਸੇ ਮਨੁੱਖ ਨੂੰ ਗੁਰਮੁਖ ਨਹੀਂ ਕਹਿੰਦੇ। ਅਸੀਂ ਬੜੇ ਆਰਾਮ ਨਾਲ ਕਹਿੰਦੇ ਹਾਂ ਫਲਾਣਾ ਬੜਾ ਗੁਰਮੁਖ ਹੈ। ਕਿਸੇ ਮਨੁੱਖ ਨੂੰ ਐਜ਼ ਏ ਨਾਊਨ ਗੁਰਮੁਖ ਮੈਂ ਬਾਣੀ ਵਿੱਚ ਅੱਜ ਤੱਕ ਨਹੀਂ ਦੇਖਿਆ। ਬਾਣੀ ਅੰਦਰ ਗੁਰੂ ਪਾਤਸ਼ਾਹ ਗੁਰਮੁਖ ਦੇ ਖੱਖੇ ਨੂੰ ਸਿਹਾਰੀ ਦੇ ਨਾਲ ਸਮਝਾ ਰਹੇ ਨੇ, ਗੁਰੂ ਦੇ ਮੁਖ ਚੋਂ ਨਿਕਲੀ ਹੋਈ ਬਾਤ, ਕੀਮਤੀ ਸੁਨੇਹਾ, ਉਸ ਨੂੰ ਧੁਰ ਕੀ ਬਾਣੀ ਕਹਿੰਦੇ ਨੇ।
ਉਸ ਨੂੰ ਪਰਲੋਕਿਕ ਬਾਣੀ ਕਹਿੰਦੇ ਨੇ, ਉਸ ਨੂੰ ਵੇਦ ਬਾਣੀ ਕਹਿੰਦੇ ਨੇ, ਗੁਰੂ ਦੇ ਮੁਖ ਤੋਂ ਨਿਕਲੀ ਹੋਈ। ਜਦੋਂ ਅਸੀਂ ਲਾਵਾਂ ਪੜਾਂਗੇ, ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ। ਸਾਨੂੰ ਕਿਹੜਾ ਵੇਦ ਪੜ੍ਹਨ ਦੀ ਗੱਲ ਸਮਝਾਈ ਜਾ ਰਹੀ ਹੈ? ਅੰਦਰ ਦਾ, ਅੰਦਰ ਜਿੱਥੇ ਰੱਬ ਜੀ ਵਸਦੇ ਨੇ, ਰੱਬ ਜੀ ਦੀ ਜਿਹੜੀ ਗੱਲ ਹੈ ਉਸ ਨੂੰ ਧੁਰ ਕੀ ਬਾਣੀ ਕਹਿੰਦੇ ਨੇ। ਰੱਬ ਜੀ ਅੰਦਰ ਵਸਦੇ ਨੇ, ਅੰਦਰੋਂ ਜਿਹੜੀ ਬਾਣੀ ਦੀ ਆਵਾਜ਼, ਧੁਰ ਕੀ ਬਾਣੀ ਦੀ ਆਵਾਜ਼ ਆਉਂਦੀ ਹੈ, ਉਸ ਨੂੰ ਖੁਦਾਈ ਪੈਗਾਮ ਕਹਿੰਦੇ ਨੇ, ਉਸ ਨੂੰ ਹੀ ਪਰਲੋਕਿਕ ਬਾਣੀ ਕਹਿੰਦੇ ਨੇ। ਔਰ ਉਸ ਨੂੰ ਸੁਣ ਕੇ ਜਦੋਂ ਮੈਨੂੰ ਮੇਰੀ ਸਮਝ ਆ ਜਾਂਦੀ ਹੈ, ਉਸ ਸਮਝ ਨੂੰ ਬ੍ਰਹਮ ਗਿਆਨ ਕਹਿੰਦੇ ਨੇ। ਮੈਨੂੰ ਮੇਰੇ ਸਾਰੇ ਬ੍ਰਹਿਮੰਡ ਦੀ, ਮੇਰੀ ਸੋਚਾ ਸ਼ਕਤੀ ਦੀ, ਮੇਰੇ ਰੋਮ ਰੋਮ ਦੀ, ਇੱਕ ਇੱਕ ਇੰਦਰੇ ਗਿਆਨਿੰਦਰੇ ਦੀ ਸਮਝ ਪੈ ਜਾਂਦੀ ਹੈ, ਤਾਂ ਫਿਰ ਮੈਂ ਆਪਣੇ ਅੰਗਾਂ ਨੂੰ ਕਾਬੂ ਰੱਖ ਸਕਦਾ ਹਾਂ। ਜੇ ਮੈਂ ਨਾ ਸਮਝਾਂ ਤਾਂ ਮੈਨੂੰ ਕੁਝ ਚੀਜ਼ਾਂ, ਅਲਾਮਤਾਂ, ਈਵਲਸ, ਡੀਮਨ ਥਾਟਸ, ਭੈੜੇ ਖਿਆਲ ਸਤਾਨਗੇ। ਜਦੋਂ ਸਤਾਨਗੇ, ਸਭ ਤੋਂ ਪਹਿਲੀ ਬਿਮਾਰੀ ਮੇਰੇ ਕੋਲ ਆਏਗੀ ਡਰ, ਦੂਜੀ ਬਿਮਾਰੀ ਆਏਗੀ ਚਿੰਤਾ, ਤੀਜੀ ਬਿਮਾਰੀ ਆਏਗੀ ਫਿਕਰ, ਚੌਥੀ ਬਿਮਾਰੀ ਆਏਗੀ ਕ੍ਰੋਧ, ਪੰਜਵੀਂ ਬਿਮਾਰੀ ਆਏਗੀ ਤ੍ਰਿਸ਼ਨਾ। ਇਸ ਤਰੀਕੇ ਨਾਲ ਇਹ ਸਾਰੀਆਂ ਬਿਮਾਰੀਆਂ ਆਉਂਦੀਆਂ ਜਾਣਗੀਆਂ। ਇਹਦਾ ਮਤਲਬ ਜੋ ਕੁਛ ਵੀ ਔਗੁਣ ਮੈਂ ਪੱਲੇ ਪਾਉਂਦਾ ਹਾਂ, ਉਹਨਾਂ ਔਗੁਣਾਂ ਨੂੰ gurbani ਵਿੱਚ ਕਿਲਵਿਖ ਕਹਿੰਦੇ ਨੇ, ਉਹਨਾਂ ਔਗੁਣਾਂ ਨੂੰ ਕੂੜ ਕਹਿੰਦੇ ਨੇ, ਉਹਨਾਂ ਔਗੁਣਾਂ ਨੂੰ ਮਨ ਉੱਤੇ ਮੈਲ ਕਹਿੰਦੇ ਨੇ, ਧੁੰਦ ਕਹਿੰਦੇ ਨੇ, ਫੌਗ ਕਹਿੰਦੇ ਨੇ। ਜੇਕਰ ਉਹ ਉਤਰ ਜਾਏ, ਉਹਨੂੰ ਕਹਿੰਦੇ ਨੇ ਮਿਟਿਆ ਅੰਧੇਰਾ ਚੰਨ ਚੜਿਆ, ਉਹਨੂੰ ਕਹਿੰਦੇ ਨੇ ਮਿਟੀ ਧੁੰਦ ਜੱਗ ਚਾਨਣ ਹੋਇਆ। ਬਾਹਰਲੇ ਜੱਗ ਦੇ ਚਾਨਣ ਦੀ ਗੱਲ ਨਹੀਂ ਚੱਲ ਰਹੀ। ਮਿਟੀ ਧੁੰਦ ਮੇਰੇ ਮਨ ਉੱਤੋਂ ਔਗੁਣਾਂ ਦੇ ਸੁਭਾਅ, ਜਿਤਨੇ ਹੈਬਿਟਸ ਹਨ, ਉਹਨਾਂ ਦੀ ਧੁੰਦ, ਫੌਗ, ਮੈਲ ਉਤਰੀ। ਜੱਗ ਮੀਨਸ ਮੇਰਾ ਸੋਚਣੀ ਦਾ ਢੰਗ ਚਾਨਣ ਹੋਆ, ਕਲੈਰਿਟੀ ਹੋ ਗਈ, ਮੈਨੂੰ ਸਾਫ਼-ਸਾਫ਼ ਸਮਝ ਆਉਣ ਲੱਗ ਪਿਆ ਜਦੋਂ ਕੋਈ ਕੁਛ ਕਰਦਾ ਹੈ ਤਾਂ ਮੇਰੇ ਮਨ ਤੇ ਕੀ ਵਾਪਰਦੀ ਹੈ। ਕੋਈ ਜ਼ਰਾ ਜਿਹੀ ਗਲਤੀ ਕਰਦਾ ਹੈ ਤੇ ਮੈਨੂੰ ਤਲਖੀ ਹੁੰਦੀ ਹੈ, ਮੈਨੂੰ ਕ੍ਰੋਧ ਚੜ੍ਹਨਾ ਸ਼ੁਰੂ ਹੁੰਦਾ ਹੈ, ਮੈਨੂੰ ਭੁਲੇਖਾ ਪੈ ਜਾਂਦਾ ਮੈਂ ਬੜਾ ਸਿਆਣਾ, ਮੈਨੂੰ ਭੁਲੇਖਾ ਪੈ ਜਾਂਦਾ ਮੈਂ ਬੜਾ ਇਮਾਨਦਾਰ ਹਾਂ, ਔਰ ਮੈਨੂੰ ਇਹ ਭੁਲੇਖਾ ਪੈ ਜਾਂਦਾ ਕਿ ਮੈਂ ਸਾਰੀ ਦੁਨੀਆ ਨੂੰ ਇਹਦੀ ਨਿੰਦਾ ਕਰਕੇ ਦੱਸਣਾ ਇਹ ਸ਼ਰੀਫ ਨਹੀਂ ਹੈ, ਮੈਂ ਬਹੁਤ ਧਰਮੀ ਹਾਂ। ਇਹ ਸਾਰੀਆਂ ਅਲਾਮਤਾਂ ਆਉਂਦੀਆਂ ਜਾਂਦੀਆਂ। ਇਹ ਮਨ ਉੱਤੇ ਜਿਹੜੀ ਧੁੰਦ ਚੜ੍ਹ ਜਾਂਦੀ ਹੈ, ਇਸ ਧੁੰਦ ਨੂੰ ਸਤਿਗੁਰ ਦੀ ਮੱਤ ਦੇ ਨਾਲ ਲਾਹਿਆ ਜਾਂਦਾ ਹੈ। ਇਸ ਕਰਕੇ ਜਿਹੜੀ ਪੌੜੀ ਦਾ ਭਾਵ ਸਾਨੂੰ ਸਮਝ ਆਇਆ ਕਿ ਇੱਕ ਟਾਸਕ ਦਿੱਤੀ ਗਈ ਹੈ, ਹਰ ਗੁਰਮੁਖ ਨਾਮ ਆਰਾਧ। ਆਰਾਧ ਦਾ ਮਤਲਬ ਕੀ ਹੁੰਦਾ? ਆਰਾਧਿ, ਆਰਾਧਨਾ, ਆਪਣੇ ਇੱਕ ਸੱਚ ਦੇ ਉਹਦੇ ਉੱਤੇ ਟੁਰਨਾ, ਉਸ ਦੀ ਪੂਜਾ ਕਰਨੀ, ਉਸ ਦੇ ਮਾਰਗ 'ਤੇ ਟੁਰਨ ਦੀ ਜਿਹੜੀ ਆਰਾਧਨਾ ਹੈ ਕਿ ਜਿਹੜੀ ਗੁਰੂ ਦੇ ਮੁਖ ਤੋਂ ਆਵਾਜ਼ ਨਿਕਲੀ ਹੈ, ਫੋਲੋ it. ਹਰ ਗੁਰਮੁਖ ਨਾਮ ਆਰਾਧ ਕੂੜ ਪਾਪ ਲੈ ਜਾਵਈ। ਤੇਰੀ ਸਾਰੀ ਜਿਹੜੀ ਕੂੜ ਹੈ, ਮੈਲ ਹੈ, ਫੌਗ ਹੈ, ਉਹ ਉਤਰ ਜਾਏਗੀ, ਲੈ ਜਾਂਦੀ ਹੈ, ਲੈ ਹੀ ਜਾਂਦੀ ਹੈ। ਜਿਸ ਇਨਸਾਨ ਨੂੰ ਇਹ ਗੱਲ ਸਮਝ ਆ ਜਾਏ ਨਾ, ਜੇਕਰ ਮੈਂ ਸਤਿਗੁਰ ਦੀ ਗੱਲ ਨੂੰ ਸੁਣ ਲਵਾਂ ਤਾਂ ਮੇਰਾ ਇਹ ਭੈੜਾ ਸੁਭਾਅ ਠੀਕ ਹੋ ਸਕਦਾ ਹੈ। ਉਸ ਦਿਨ ਤੋਂ ਬਾਅਦ ਉਹ ਇਨਸਾਨ ਨਹੀਂ ਕਹੇਗਾ ਉਹ ਜੀ ਇਹ ਆਦਤਾਂ ਪੈ ਜਾਣ ਨਾ, ਇਹ ਪੋਰੀਆਂ ਪੋਰੀਆਂ ਕਰਕੇ ਕੱਟੀਏ, ਆਦਤਾਂ ਨਹੀਂ ਜਾਂਦੀਆਂ। ਉਹ ਇਹ ਨਹੀਂ ਕਹੇਗਾ। ਉਹ ਕਹੇਗਾ ਨਹੀਂ, ਮੈਨੂੰ ਗਲਤ ਆਦਤ ਪੈ ਗਈ ਸੀ, ਮੈਨੂੰ ਇਸ ਗੱਲ ਉੱਤੇ ਦ੍ਰਿੜ ਵਿਸ਼ਵਾਸ ਹੈ ਕਿ ਸਤਿਗੁਰ ਦੀ ਮੱਤ ਸੁਣ ਕੇ ਮੈਂ ਆਪਣਾ ਅਵਗੁਣ ਸੁਭਾਅ ਠੀਕ ਕਰ ਸਕਦਾ ਹਾਂ। ਸਤਿਗੁਰ ਮੇਰਾ ਸੁਭਾਅ ਫਿਕਸ ਕਰ ਹੀ ਦੇਣਗੇ, ਇਸੀ ਕਰਕੇ ਮੈਂ ਸਤਿਗੁਰ ਦੇ ਦਰ 'ਤੇ ਆਇਆ। ਸਾਧ ਸੰਗਤ ਜੀ, ਸਤਿਗੁਰ ਦੇ ਦਰ 'ਤੇ ਕੌਣ ਆਉਂਦੇ ਨੇ? ਆਪਣਾ ਕੰਪੈਰੀਜ਼ਨ ਕਰਕੇ ਦੇਖਣਾ ਹੈ। ਇੱਕ ਆਉਂਦੇ ਨੇ ਜਿਨ੍ਹਾਂ ਨੂੰ ਪੁੱਤਰ ਚਾਹੀਦੇ ਨੇ, ਇੱਕ ਆਉਂਦੇ ਨੇ ਜਿਨ੍ਹਾਂ ਨੂੰ ਔਲਾਦ ਚਾਹੀਦੀ ਹੈ, ਇੱਕ ਆਉਂਦੇ ਨੇ ਜਿਨ੍ਹਾਂ ਨੂੰ ਦੁਨਿਆਵੀ ਪਦਾਰਥ ਚਾਹੀਦੇ ਨੇ, ਇੱਕ ਆਉਂਦੇ ਨੇ ਜਿਨ੍ਹਾਂ ਨੂੰ ਵਰਲਡਲੀ ਸਕਸੈਸ ਚਾਹੀਦੀ ਹੈ, ਇੱਕ ਆਉਂਦੇ ਨੇ ਜਿਨ੍ਹਾਂ ਨੂੰ ਇਲੈਕਸ਼ਨ ਜਿੱਤਣੀ ਹੈ, ਇੱਕ ਆਉਂਦੇ ਨੇ ਕਿਸੇ ਨੂੰ ਕੋਈ ਵੀ ਦੁਨਿਆਵੀ ਕਾਮਯਾਬੀ ਚਾਹੀਦੀ ਹੈ। ਇਸ ਤਰੀਕੇ ਦੇ ਨਾਲ ਲੋਕੀ ਇਹਨਾਂ ਚੀਜ਼ਾਂ ਵਾਸਤੇ ਆਉਂਦੇ ਨੇ। ਪਰ ਗੁਰੂ ਪਾਤਸ਼ਾਹ ਕਹਿੰਦੇ ਨੇ, ਇਹ ਜਗ ਜਲਤਾ ਦੇਖ ਕੇ ਭੱਜ ਪਏ ਸਤਿਗੁਰ ਸ਼ਰਣਾ। ਮੈਨੂੰ ਨਾ ਮਹਿਸੂਸ ਹੋਇਆ ਕਿ ਮੈਂ ਦਿਨ ਰਾਤ ਕਲਪਦਾ ਹਾਂ। ਮੈਨੂੰ ਮਹਿਸੂਸ ਹੋਇਆ ਕਿ I am unhappy. ਮੈਨੂੰ ਮਹਿਸੂਸ ਹੋਇਆ ਕਿ ਮੈਂ ਖੁਸ਼ ਨਹੀਂ ਹਾਂ। ਮੈਨੂੰ ਮਹਿਸੂਸ ਹੋਇਆ ਕਿ ਮੈਂ ਚਿੰਤਾ ਫਿਕਰ ਵਿੱਚ ਸੜਦਾ ਬਲਦਾ ਰਹਿੰਦਾ ਹਾਂ। ਸਭ ਜਗ੍ਹਾ ਰੱਬ ਜੀ ਰਹਿੰਦੇ ਨੇ, ਫਿਰ ਵੀ ਹਰ ਬਿਨ ਜੀਉ, ਜੇ ਮੈਂ ਜੀਉਂਦਾ ਹਾਂ ਜਲ ਬਲ ਜਾਊਂ, ਮੈਂ ਸੜਦਾ ਬਲਦਾ ਰਹਿੰਦਾ। ਔਰ ਮੈਂ ਮਹਿਸੂਸ ਕੀਤਾ ਕਿ ਮੈਂ ਸੜਦਾ ਬਲਦਾ ਰਹਿੰਦਾ, ਅਪਸੈਟ ਰਹਿੰਦਾ ਹਾਂ, ਦੁਖੀ ਰਹਿੰਦਾ, ਈਰਖਾ ਰਹਿੰਦੀ ਹੈ, ਜਲਨ ਰਹਿੰਦੀ ਹੈ, ਦੂਜੇ ਦੀ ਨਿੰਦਾ ਕਰਨ ਦੀ ਵੀ ਵਾਦੀ ਰਹਿੰਦੀ ਹੈ। ਇਹ ਸਾਰੀਆਂ ਨਾਕੋ ਬੈਰੀ ਨਹੀਂ ਬਿਗਾਨਾ ਦੀ ਅਵਸਥਾ ਮੈਂ ਜੀ ਨਹੀਂ ਪਾਉਂਦਾ। ਤਾਂ ਮੈਂ ਨਾ ਇਸ ਨੂੰ ਮਹਿਸੂਸ ਕੀਤਾ। ਸਾਧ ਸੰਗਤ ਜੀ, ਜਿਸ ਦਿਨ ਅਸੀਂ ਮਹਿਸੂਸ ਕਰਦੇ ਹਾਂ ਉਸ ਦਿਨ ਇਹ ਅਵਸਥਾ ਬਣਦੀ ਹੈ, ਇਹ ਜਗ ਜਲਤਾ ਦੇਖ ਕੇ ਭੱਜ ਪਏ ਸਤਿਗੁਰ ਸ਼ਰਣਾ। ਮੈਂ ਸਤਿਗੁਰ ਦੇ ਦਰ ਤੇ ਆਇਆ। ਸਤਿਗੁਰ ਦੇ ਦਰ ਤੇ ਮੈਂ ਇਸ ਕਰਕੇ ਆਇਆ ਕਿ ਮੈਂ ਸੜਦਾ ਬਲਦਾ ਹੁਣ ਸਤਿਗੁਰ ਜੀ ਮੈਨੂੰ ਸੁਮਤ ਬਖਸ਼ੋ। ਸਤਿਗੁਰ ਜੀ ਜਿਹੜੀ ਸੁਮਤ ਬਖਸ਼ਦੇ ਨੇ ਉਹਦੇ ਨਾਲ ਮੇਰੀ ਸੜਨ ਬਲਨ ਠੀਕ ਹੋ ਜਾਂਦੀ, ਛਾਤੀ ਸ਼ੀਤਲ, ਮਨ ਸੁਖੀ ਹੋ ਜਾਂਦਾ ਹੈ। ਸਾਧ ਸੰਗਤ ਜੀ, ਇਹਨੂੰ ਵਿਸ਼ਵਾਸ ਕਹਿੰਦੇ ਨੇ।
ਕਿ ਮੈਂ ਸਤਿਗੁਰ ਕੋਲ ਜਾਵਾਂਗਾ ਤਾਂ ਸਤਿਗੁਰ ਜੀ ਸੁਮਤ ਬਖਸ਼ਣਗੇ, ਮੇਰੀ ਸੜਨ ਬਲਨ ਠੀਕ ਹੋ ਜਾਏਗੀ। ਕਰ ਹੀ ਦਿੰਦੇ ਹਨ। ਇਹ ਵਿਸ਼ਵਾਸ ਦ੍ਰਿੜ ਕਰਾਇਆ ਕਿ ਮੇਰਾ ਅੰਦਰ ਠੰਡਾ ਹੋ ਗਿਆ। ਜਦੋਂ ਮੈਂ ਸਤਿਗੁਰ ਦੇ ਮਾਰਗ ਤੇ ਟੁਰੀ ਟੁਰਿਆ, ਪੰਧ ਜੁਲੰਦੜੀ ਟੁਰਨ ਤੋਂ ਬਾਅਦ ਮੇਰਾ ਅੰਦਰ ਠੰਡਾ, ਗੁਰਦਰਸ਼ਨ ਦੇਖ ਨਿਖਾਲੀ, ਮੈਂ ਨਿਹਾਲ ਹੋ ਗਿਆ, ਠੰਡਕ ਮਿਲ ਗਈ। ਇਹਦਾ ਮਤਲਬ ਕੁਝ ਅਚੀਵ ਕਰਨਾ ਹੈ, ਕੂੜ ਉਤਾਰਨੀ ਹੈ। ਰਹਾਉ ਮੀਨਸ ਸੈਂਟਰਲ ਆਈਡੀਆ, ਪੌੜੀ ਦੀ ਆਖਰੀ ਪੰਕਤੀ। ਹੁਣ ਅਸੀਂ ਇਸ ਨੂੰ ਪਹਿਲੀ ਪੰਕਤੀ ਤੋਂ ਸਿੰਗਲ ਲਾਈਨ ਮੀਨਿੰਗਸ ਕਰਕੇ ਆਪਣੇ ਉੱਤੇ ਟੁਕਾ ਕੇ ਸਮਝਣ ਦਾ ਯਤਨ ਕਰਾਂਗੇ ਕਿ ਪੂਰਾ ਟੌਪਿਕ ਸਾਨੂੰ ਕੀ ਕਹਿ ਰਿਹਾ ਹੈ। ਸ਼ਲੋਕ ਮਹਿਲਾ ਤੀਜਾ। ਅੰਤਰ ਗਿਆਨ ਨਾ ਆਇਓ ਜਿਤ ਕਿਛ ਸੋਝੀ ਪਾਏ। ਸਾਧ ਸੰਗਤ ਜੀ, ਅਸੀਂ ਪਹਿਲਾਂ ਸਮਝ ਚੁੱਕੇ ਹਾਂ ਕਿ ਪੌੜੀ ਆਖਰੀ ਪੰਕਤੀ ਹੁੰਦੀ ਹੈ, ਪੌੜੀ ਅੰਦਰ ਰਹਾਉ ਹੈ, ਪੌੜੀ ਅੰਦਰ ਸੈਂਟਰਲ ਆਈਡੀਆ ਟਾਸਕ ਹੈ। ਇਹਦੇ ਅੰਦਰ ਟਾਸਕ ਸਮਝਾਈਏ, ਕੂੜ ਦੀ ਮੈਲ ਉਤਰ ਜਾਏ। ਕੂੜ ਪਾਪ ਨੂੰ ਕਿਲਵਿਖ ਵੀ ਕਹਿੰਦੇ ਨੇ, ਉਹ ਮੇਰੇ ਉਤਰ ਜਾਣ। ਉਹ ਉਹਨਾਂ ਨੂੰ ਕੀ ਕਹਿੰਦੇ ਨੇ? ਮੇਰੇ ਮੰਦੇ ਸੁਭਾਅ। ਪੈਰਾਂ ਥੱਲੇ ਆ ਕੇ ਕੀੜੀ ਮਰ ਗਈ, ਉਸ ਨੂੰ ਪਾਪ ਨਹੀਂ ਕਹਿੰਦੇ ਨੇ। ਜਦੋਂ ਮੈਂ ਔਗੁਣਾ ਵਾਲਾ ਜੀਵਨ ਜੀਂਦਾ ਹਾਂ, ਉਹਨੂੰ ਪਾਪ ਕਹਿੰਦੇ ਨੇ। ਔਗੁਣਾ ਵਾਲਾ ਜੀਵਨ ਤਾਂ ਜੀਂਦਾ ਹਾਂ ਜਦੋਂ ਮੈਂ ਅਸੰਤੋਖੀ ਹੁੰਦਾ। ਅਸੰਤੋਖੀ ਅਵਸਥਾ ਵਿੱਚ ਮੈਨੂੰ ਇਹ ਗੱਲ ਸਤਾਉਂਦੀ ਹੈ ਔਰ ਕੂੜ ਔਰ ਪਾਪ ਦੀ ਮੈਲ ਔਰ ਧੁੰਦ ਵੱਧਦੀ ਜਾਂਦੀ ਹੈ। ਇਹ ਮੈਨੂੰ ਸਬਜੈਕਟ ਸਮਝ ਆ ਰਿਹਾ ਹੈ ਪੌੜੀ ਨੂੰ ਪੜ੍ਹਨ ਤੋਂ ਬਾਅਦ। ਪਹਿਲੀ ਪੰਕਤੀ ਕਿ ਜਿਤ ਕਿਛ ਸੋਝੀ ਪਾਏ, ਜਿਹਦੇ ਨਾਲ ਕੁਝ ਸੋਝੀ ਹੋ ਜਾਏ। ਇਸ ਕਰਕੇ ਪਹਿਲੀ ਪੰਕਤੀ ਦੇ ਅਸੀਂ ਅਰਥ ਇਹ ਸਮਝਾਂਗੇ, ਐ ਮੇਰੇ ਮਨ, ਤੇਰੇ ਕੋਲ ਸੱਚ ਹੈ। ਅੰਤਰ, ਅੰਤਰ ਦੇ ਰਾਰੇ ਨੂੰ ਸਿਹਾਰੀ ਹੈ। ਅੰਤਰ ਗਿਆਨ ਨਾ ਆਇਓ, ਜੋ ਕੁਝ ਅੰਦਰ ਤੇਰੇ ਹੈ ਉਹਨੂੰ ਲੈ ਕੇ ਤੈਨੂੰ ਅੰਦਰ ਸਹੀ ਕਰਕੇ ਮਨ ਕਰਕੇ ਤੈਨੂੰ ਗੱਲ ਸਮਝ ਨਹੀਂ ਆਈ, but you don't have real knowledge ਕਿ ਮੈਂ ਕਿੰਜ ਸੁਭਾਗ ਪ੍ਰਾਪਤ ਕਰਾਂ, how I can be fortunate. ਲੋਕੀ ਫੋਰਚੂਨੇਟ ਸਮਝਦੇ ਨੇ ਕਿ ਫੇਟ ਸਮਝਦੇ ਨੇ, ਗੁੱਡ ਲੱਕ ਸਮਝਦੇ ਨੇ, ਤਾਂਤਰਿਕ ਦੀਆਂ ਗੱਲਾਂ ਸਮਝਦੇ ਨੇ, ਨੀਲਾ ਪੀਲਾ ਪੱਥਰ ਪਾ ਲਵੋ, ਫਲਾਣੀ ਜਗ੍ਹਾ ਚਲੇ ਜਾਓ, ਫਲਾਣੇ ਰੰਗ ਦੇ ਕੱਪੜੇ ਪਾਓ, ਫਲਾਣੀ ਕੁੰਡਲੀ ਇਸ ਤਰ੍ਹਾਂ ਕਢਾ ਕੇ ਇਸ ਤਰ੍ਹਾਂ ਕਰੋ, ਤਾਂਤਰਿਕ ਕੋਲ ਜਾਓ, ਇਹ ਕਰੋ, ਉਹ ਕਰੋ। ਅੱਜ ਦੇ ਟੌਪਿਕ ਅੰਦਰ ਗੁਰੂ ਪਾਤਸ਼ਾਹ ਮੈਨੂੰ ਸਮਝਾਉਣ ਲੱਗੇ ਨੇ, ਮੰਦੇ ਭਾਗ ਹੁੰਦੇ ਨੇ ਔਗੁਣੀ ਅਵਸਥਾ, ਔਰ ਔਗੁਣੀ ਅਵਸਥਾ ਤੋਂ ਚੰਗੀ ਅਵਸਥਾ ਬਣ ਜਾਣਾ ਚੰਗੇ ਭਾਗ ਹੁੰਦੇ ਨੇ। ਪਿਛਲੇ ਜਨਮ ਦੇ ਭਾਗਾਂ ਦੀ ਨਹੀਂ ਗੱਲ ਚੱਲ ਰਹੀ। ਅਸੀਂ ਇੱਕ ਸ਼ਬਦ ਪੜ੍ਹਿਆ ਸੀ, ਉਹਦੇ ਵਿੱਚ ਅਸੀਂ ਸਮਝਿਆ ਸੀ ਜਦੋਂ ਮੈਂ ਆਪਣੇ ਔਗੁਣਾਂ ਨੂੰ ਦੇਖਦਾ ਹਾਂ ਉਹਨੂੰ ਮਸਤਕ ਭਾਗ ਮੰਦੇਰੇ ਕਹਿੰਦੇ ਨੇ।
ਸਤਿਗੁਰ ਦੀ ਮੱਤ ਲੈ ਕੇ ਮਸਤਕ ਭਾਗ ਮੰਦੇਰੇ ਮਿਟਾਣਾ, ਮਿਟਾਉਣ ਤੋਂ ਬਾਅਦ ਮਸਤਕ ਭਾਗ ਚੰਗੇਰੇ ਲਿਖਣਾ, ਇਹ ਗੁਰਮਤ ਦਾ ਕਨਸੈਪਟ ਹੈ, ਇਹ ਟਾਸਕ ਹੈ, ਇਹ ਯਾਤਰਾ ਹੈ। ਇਹ ਆਪਣੇ ਆਪ ਨੂੰ entrust this job to yourself ਕਿ ਮੈਂ ਮਸਤਕ ਭਾਗ ਮੰਦੇਰੇ ਆਪਣੇ ਪਛਾਣਨੇ ਨੇ ਔਰ ਮਸਤਕ ਭਾਗ ਮੰਦੇਰੇ ਮਿਟਾਣੇ ਹਨ, ਔਰ ਮਿਟਾਉਣ ਵਾਸਤੇ ਸਤਿਗੁਰ ਦੀ ਮੱਤ ਦਾ ਵਾਈਪਰ ਯੂਜ਼ ਕਰਨਾ ਹੈ, ਔਰ ਮਸਤਕ ਭਾਗ ਚੰਗੇਰੇ ਕਿਸ ਤਰ੍ਹਾਂ ਲਿਖਣੇ ਨੇ ਉਹ ਲੇਖੇ ਪਾਵਣ ਚਲਾਓ ਵਾਲੀ ਸਤਿਗੁਰ ਦੀ ਮੱਤ ਨੂੰ ਲੈਂਦੇ ਨੇ। ਜਦੋਂ ਲੈ ਲੈਂਦੇ ਆ ਫਿਰ ਲੇਖਾ ਰਹਿੰਦਾ ਕੋਈ ਨਹੀਂ। ਜਦੋਂ ਤੱਕ ਨਾ ਲਈਏ, ਮਨ ਐਸਾ ਲੇਖਾ ਤੂੰ ਕੀ ਪੜਿਆ, ਲੇਖਾ ਦੇਣਾ ਤੇਰੇ ਸਿਰ ਰਿਹਾ। ਹਰ ਜਗ੍ਹਾ ਹਰ ਪਲ ਕਿਲਵਿਖ ਅਵਗੁਣ ਪਾਪ ਜਮ ਮਤ, ਮੇਰੀ ਬੈਡ ਹੈਬਿਟਸ ਮੈਨੂੰ ਸਤਾਉਂਦੀਆਂ ਨੇ, ਮੈਨੂੰ ਡਿਸਟਰਬ ਕਰਦੀਆਂ ਨੇ। ਮੈਨੂੰ ਅੰਦਰ ਦੀ ਗੱਲ ਤੇ ਸਮਝ ਹੀ ਨਹੀਂ ਆਈ। ਸਾਧ ਸੰਗਤ ਜੀ, ਅੰਦਰ ਦੀ ਗੱਲ ਕੀ ਹੈ? ਅੰਦਰ ਰਹਿੰਦੇ ਨੇ ਰੱਬ ਜੀ। ਕੌਣ ਕਹਿੰਦਾ ਹੈ? ਗੁਰੂ ਪਾਤਸ਼ਾਹ। ਜਿਸ ਰੱਬ ਦੀ ਤੂੰ ਬਾਹਰ ਗੱਲਾਂ ਕਰਦਾ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਸੋ ਗੁਰਮਤ ਦਾ ਕਨਸੈਪਟ ਸਾਰਾ ਸ਼ੁਰੂ ਇੱਥੋਂ ਹੁੰਦਾ ਹੈ ਕਿ ਬਾਹਰਲੀ ਸ੍ਰਿਸ਼ਟੀ ਦੀਆਂ ਗੱਲਾਂ ਨਾ ਕਰ। ਹਰ ਕਾ ਬਿਲੋਵਨਾ ਬਿਲੋਵ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨ ਜਾਈ। ਲੇਕਿਨ ਹਰ ਕਾ ਬਿਲੋਵਨਾ ਕਰਨ ਵਾਲੇ ਕਹਿੰਦੇ ਨੇ ਹਰ ਕਾ ਬਿਲੋਵਨਾ ਮਨ ਕਾ ਵਿਚਾਰਾ। ਸਾਰਾ ਸਬਜੈਕਟ ਘੁਮਾ ਕੇ ਮੇਰੇ ਤੇ ਲੈ ਆਏ। ਸਾਧ ਸੰਗਤ ਜੀ, ਇਹ ਗੁਰਮਤ ਦੀ ਗੱਲ ਚੱਲ ਰਹੀ ਹੈ, ਕੋਈ ਰਾਰੀਆਂ ਪਾਰੀਆਂ ਇੱਧਰ ਦੀਆਂ ਨਹੀਂ ਮੈਂ ਮਾਰ ਰਿਹਾ। ਮੈਂ ਤੁਹਾਡੇ ਨਾਲ ਸਿਰਫ ਫੋਕਸ ਕਰ ਰਿਹਾ ਕਿ ਮੇਰੀ ਇੰਟਰਪ੍ਰੀਟੇਸ਼ਨ ਨਹੀਂ ਹੈ, ਇਹ ਮੇਰੀ ਸਮਝ ਨਹੀਂ ਹੈ, ਇਹ ਗੁਰੂ ਪਾਤਸ਼ਾਹ ਜੀ ਦੀ ਮੱਤ ਹੈ ਕਿ ਗੁਰੂ ਪਾਤਸ਼ਾਹ ਕਹਿੰਦੇ ਨੇ ਜਿਸ ਰੱਬ ਦੀਆਂ ਇਹ ਸਾਰੀ ਦੁਨੀਆ ਗੱਲਾਂ ਕਰਦੀ ਹੈ, ਉਹ ਰੱਬ ਦਾ ਮਤਲਬ ਹੈ ਆਪਣੇ ਮਨ ਨੂੰ ਪਛਾਣ, ਕਿਉਂਕਿ ਰੱਬ ਤੇਰੇ ਅੰਦਰ ਰਹਿੰਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਰੱਬ ਜੀ ਤੇਰੇ ਨਾਲ ਹੈ, ਅੰਦਰ ਵਸਦੇ ਨੇ। ਕਾਹੇ ਰੇ ਬਨ ਖੋਜਨ ਜਾਈ ਸਰਬ ਨਿਵਾਸੀ ਸਦਾ ਲੇਪਾ ਤੋਈ ਸੰਗ ਸਮਾਈ। ਮੈਂ ਹੈਰਾਨ ਹੁੰਦਾ ਜਦੋਂ ਸਿੱਖ ਸੰਗਤਾਂ ਕਹਿੰਦੀਆਂ ਅਸੀਂ ਫਲਾਣੀ ਜਗ੍ਹਾ ਗਏ ਤੇ ਬਾਬਾ ਜੀ ਦੇ ਦਰਸ਼ਨ ਹੋਏ, ਫਲਾਣੀ ਜਗ੍ਹਾ ਗਏ ਤੇ ਉੱਥੇ ਗੁਰੂ ਜੀ ਆਏ, ਫਲਾਣੀ ਜਗ੍ਹਾ ਗਏ ਤੇ ਉੱਥੇ ਰੱਬ ਆਇਆ, ਫਲਾਣੀ ਸਟੋਰੀ ਦੇ ਮੁਤਾਬਕ ਉੱਥੇ ਰੱਬ ਆਇਆ। ਜਦਕਿ gurbani ਕਹਿੰਦੀ ਹੈ ਊਆਂ ਤੋ ਜਾਈਏ ਜੋ ਈਆਂ ਨਾ ਹੋਏ। gurbani ਕਹਿੰਦੀ ਹੈ ਜਲ ਥਲ ਮਹੀਅਲ ਰੱਬ ਰਿਆ ਸੋਏ, ਸਭ ਜਗ੍ਹਾ ਰਹਿੰਦੇ, ਨਿਕਟ ਵਸੈ ਨਾਹੀ ਪ੍ਰਭ ਦੂਰ। ਹਰ ਵੇਲੇ ਰੱਬ ਜੀ ਸਭ ਜਗ੍ਹਾ ਮੌਜੂਦ ਨੇ, ਕਣ ਕਣ ਮੇ ਭਗਵਾਨ ਅਸੀਂ ਕਹਿੰਦੇ ਹਾਂ, ਓਮਨੀ ਪ੍ਰੈਜ਼ੈਂਟ ਕਹਿੰਦੇ ਹਾਂ, ਹਾਜ਼ਰ ਨਾਜ਼ਰਤਾ ਅਸੀਂ ਮੰਨਦੇ ਹਾਂ। ਤਾਂ ਜਦੋਂ ਰੱਬ ਜੀ ਸਭ ਜਗ੍ਹਾ ਨੇ ਤਾਂ ਮਨੁੱਖ ਇਸ ਤੀਰਥਾਂ ਤੇ ਜਾਣ ਦੇ ਭੁਲੇਖੇ ਤੋਂ ਜੇ ਨਹੀਂ ਛੁੱਟਦਾ ਤਾਂ ਉਸਨੂੰ ਕਲੀਅਰ ਨਹੀਂ ਹੈ, ਉਸਨੂੰ ਕੌਨਫੀਡੈਂਸ ਨਹੀਂ ਹੈ ਕਿ ਗੁਰੂ ਮੇਰਾ ਸੱਚ ਬੋਲ ਰਿਹਾ ਔਰ ਗੁਰੂ ਕਹਿ ਰਿਹਾ ਜਿਸ ਰੱਬ ਦੀਆਂ ਤੂੰ ਗੱਲਾਂ ਕਰ ਰਿਹਾ ਉਹ ਤੇਰੇ ਅੰਦਰ ਵਸਦਾ ਹੈ।
ਅੱਛਾ, ਜਿਹੜੇ ਰੱਬ ਜੀ ਮੇਰੇ ਅੰਦਰ ਵਸਦੇ ਨੇ, gurbani ਮੁਤਾਬਕ ਰੱਬ ਅਤੇ ਗੁਰੂ ਦੋਨੋਂ ਇੱਕੋ ਨੇ। ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਔਰ ਗੁਰ ਪਰਮੇਸ਼ਰ ਏਕੋ ਜਾਨ। ਇਹਦਾ ਮਤਲਬ ਗੁਰਮਤ ਵਿੱਚ ਰੱਬ ਮਤਲਬ ਗੁਰੂ, ਗੁਰੂ ਮੀਨਸ ਰੱਬ। ਉਹਦੇ ਵਿੱਚ ਇਹੀ ਸਮਝ ਰਹੇ ਹਾਂ ਕਿ ਜੇ ਸ਼ਬਦ ਗੁਰੂ ਨੂੰ ਮੱਥਾ ਟੇਕਦੇ ਹਾਂ ਅਸੀਂ, ਅਸੀਂ ਸਾਧ ਸੰਗਤ ਜੀ ਚੰਦੋਏ ਨੂੰ ਮੱਥਾ ਨਹੀਂ ਟੇਕਦੇ ਹਾਂ, ਪੀੜੇ ਨੂੰ ਮੱਥਾ ਨਹੀਂ ਟੇਕਦੇ ਹਾਂ, ਅਸੀਂ ਰੁਮਾਲੇ ਨੂੰ ਮੱਥਾ ਨਹੀਂ ਟੇਕਦੇ ਹਾਂ। ਅਸੀਂ ਇਹਦੇ ਅੰਦਰ ਬਹੁਤ ਕੀਮਤੀ ਜਿਹੜਾ ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ ਦਾ ਸ਼ਬਦ ਗੁਰੂ ਦਾ ਸੁਨੇਹਾ, ਅਸੀਂ ਉਸ ਨੂੰ ਮੱਥਾ ਟੇਕਦੇ ਹਾਂ। ਇਹਦਾ ਮਤਲਬ ਪਹਿਲੀ ਗੱਲ ਕਲੀਅਰ ਕਿ ਰੱਬ ਅਤੇ ਗੁਰੂ ਇੱਕੋ ਹੀ ਹੈ, ਔਰ ਗੁਰੂ ਦਾ ਮਤਲਬ ਹੁੰਦਾ ਸ਼ਬਦ ਗੁਰੂ। ਇਹਦਾ ਮਤਲਬ ਰੱਬ, ਗੁਰੂ ਅਤੇ ਸੱਚ ਦਾ ਗਿਆਨ, ਇਹ ਗੁਰਮਤਿ ਦਾ ਕਨਸੈਪਟ, ਇਹ ਸਭ ਇੱਕੋ ਹੀ ਚੀਜ਼ ਹੈ। ਅੰਤਰ ਗਿਆਨ ਨਾ ਆਇਓ ਜਿਤ ਕਿਤ ਸੋਝੀ ਪਾਏ। ਐ ਮੇਰੇ ਮਨ, ਤੇਰੇ ਕੋਲ ਸੱਚ ਹੈ, ਤੇਰੇ ਅੰਦਰ ਰੱਬ ਵਸਦਾ ਹੈ, ਤੇਰੇ ਅੰਦਰ ਗੁਰੂ ਵਸਦਾ ਹੈ, ਤੈਨੂੰ ਰੋਜ਼ ਸੁਨੇਹਾ ਦਿੰਦਾ ਹੈ, ਅੰਦਰ ਦੀ ਆਵਾਜ਼ ਆਉਂਦੀ ਹੈ, ਪਰ ਤੇਰੇ ਕੋਲ ਇਹ ਸਮਝ ਹੀ ਨਹੀਂ ਹੈ ਕਿ ਤੂੰ ਔਗੁਣ ਦੂਰ ਕਰਕੇ ਮੰਦੇ ਭਾਗਾਂ ਤੋਂ, ਮੰਦ ਭਾਗੀ ਤੋਂ, ਅਭਾਗੇ ਤੋਂ, ਅਨਫੋਰਚੂਨੇਟ ਅਵਸਥਾ ਤੋਂ ਫੋਰਚੂਨੇਟ ਕਿਵੇਂ ਹੋ ਸਕਦਾ ਹੈ, ਲੱਕੀ ਕਿਵੇਂ ਬਣ ਸਕਦਾ ਹੈ, ਦੁਨੀਆ ਦੀ ਬੋਲੀ ਵਿੱਚ ਸੁਭਾਗ ਕਿਵੇਂ ਪ੍ਰਾਪਤ ਕਰ ਸਕਦਾ ਹੈ। ਵਿਣ ਡਿੱਠਾ ਕਿਆ ਸਲਾਹੀਐ ਅੰਧਾ ਅੰਧ ਕਮਾਏ। ਤੈਨ ਤੂੰ ਅੰਨੇ ਕੰਮ ਕਰਦਾ ਰਹਿੰਦਾ ਹੈ, ਤੈਨੂੰ ਸੁਭਾਗ ਪ੍ਰਾਪਤ ਕਰਨ ਵਾਲੀਆਂ ਗੱਲਾਂ ਦੀ ਸਮਝ ਹੀ ਨਹੀਂ ਹੈ। ਪਹਿਲੀ ਪੰਕਤੀ ਅੰਤਰ ਗਿਆਨ ਨਾ ਆਇਓ, ਤੂੰ ਅੰਦਰ ਦੇ ਗੁਰੂ ਦੇ ਮੁਖ ਦੀ ਨਿਕਲੀ ਆਵਾਜ਼ ਨੂੰ ਸੁਣਦਾ ਨਹੀਂ। How should I react, how should I follow the truthful living the path, ਕਿ ਮੈਂ ਸੁਭਾਗਾ ਬਣ ਜਾਵਾਂ, ਮੇਰੇ ਔਗੁਣ ਦੂਰ ਹੋ ਜਾਣ। ਵਿਣ ਡਿੱਠਾ ਕਿਆ ਸਲਾਹੀਐ, ਜਿਸ ਰੱਬ ਦੀਆਂ ਤੂੰ ਗੱਲਾਂ ਕਰਦਾ ਤੂੰ ਉਸ ਨੂੰ ਵੇਖਿਆ ਤੇ ਹੈ ਨਹੀਂ।